Punjab ਦਾ ਨਾਮ ਜਿਹੜਾ ਪਹਿਲੀਆਂ ਸਰਕਾਰਾਂ ਵੇਲੇ ਨਸ਼ਿਆਂ 'ਚ ਜ਼ਿਆਦਾ ਮੰਨਿਆ ਜਾਂਦਾ ਸੀ, ਅੱਜ ਖੇਡਾਂ ਦੇ ਵਿੱਚ ਉੱਭਰ ਕੇ ਅੱਗੇ ਆ ਰਿਹਾ।
ਸਰਕਾਰ ਨੇ ਜਿਹੜੀ ਅੱਜ ਯੋਜਨਾ ਸ਼ੁਰੂ ਕੀਤੀ ਆ ਖੇਡਾਂ ਵਤਨ ਪੰਜਾਬ ਦੀਆਂ, ਇਹ ਬਹੁਤ ਵਧੀਆ ਆ। ਹਰ ਸਪੋਰਟਸਮੈਨ ਜਿਹੜਾ ਇਹ ਇਹਦੇ ਵਿੱਚ ਭਾਗ ਲੈਣਾ ਚਾਹੁੰਦਾ।
ਮਾਨ ਸਾਹਿਬ ਮੁੱਖ ਮੰਤਰੀ punjab, ਉਹਨਾਂ ਦੀ ਸੋਚ ਜਿਹੜੀ ਆ ਉਹ ਇਹੋ ਹੀ ਆ ਵੀ ਆਪਾਂ ਜਿਹੜਾ ਆਪਣਾ ਬੱਚੇ ਨੇ ਜਿਹੜੇ, ਇਹਨਾਂ ਨੂੰ ਆਪਾਂ ਖੇਡਾਂ ਦਾ ਇੱਕ ਜਿਹੜਾ ਇਹਦਾ ਨਸ਼ਾ ਲਾਈਏ ਖੇਡਾਂ ਦਾ, ਤਾਂ ਜੋ ਕਿ ਇਹ ਖੇਡਾਂ ਵੱਲ ਨੂੰ ਇੰਨੇ ਕੁ ਵਧੀਆ ਆਪਣੇ ਰੁਝਾਨ ਪੈਦਾ ਕਰਨ ਤੇ ਵਧੀਆ ਇਹਨਾਂ ਦੀ ਸਿਹਤ ਪੱਖੋਂ ਵੀ ਠੀਕ ਰਵੇ ਤੇ punjab ਦੀ ਤਰੱਕੀ ਵੀ ਜਿਹੜੀ ਨਾਲ ਰਵੇ।
ਵੇਖੀਏ, ਸਾਡੇ ਦੋ ਸਾਲਾਂ ਸਾਡਾ ਉਲੰਪਿਕ ਮੈਡਲ ਆ ਰਿਹਾ, ਇਹ ਸਿਰਫ ਉਹਨਾਂ ਦੀ ਬਦੌਲਤ ਹੀ ਹੈ, ਕਿਉਂਕਿ ਜਿੰਨਾ ਜਿੰਨਾ ਚਿਰ ਸਾਡਾ ਗਰਾਸ ਰੂਟ 'ਤੇ ਕੰਮ ਨਹੀਂ ਹੋਊਗਾ, ਓਨਾ ਚਿਰ ਸਾਡੀ ਨੈਸ਼ਨਲ ਲੈਵਲ 'ਤੇ, ਇੰਟਰਨੈਸ਼ਨਲ ਲੈਵਲ 'ਤੇ ਨਹੀਂ ਰਹਿ ਸਕਦੇ।
ਦੇਖੋ ਜੀ, ਬੜੀ ਖੁਸ਼ੀ ਦੀ ਗੱਲ ਹੈ ਕਿਉਂਕਿ ਪਿਛਲੇ ਸਾਲ ਵੀ ਜਿਹੜੀ ਖੇਡਾਂ ਵਤਨ punjab ਦੀਆਂ ਹੋਈਆਂ ਸੀ।
ਸੋ ਖੇਡਾਂ ਵਤਨ punjab ਦੀਆਂ ਦਾ ਇੱਕ ਜ਼ਰੀਆ ਆ ਸਪੋਰਟਸ ਨੂੰ ਪਿੰਡਾਂ ਪਿੰਡ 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 ਤੱਕ ਲੈ ਕੇ ਜਾਣਾ, ਤਾਂ ਕਿ ਸਪੋਰਟਸ ਪ੍ਰਮੋਟ ਹੋਵੇ, ਖੇਡਾਂ ਪ੍ਰਮੋਟ ਹੋਵੇ।
ਐਮਐਲਏ ਸਾਹਿਬ, ਅੱਜ welcome ਕੀਤਾ ਗਿਆ ਜੀ ਟਾਰਚ ਦਾ ਵਤਨ punjab ਦੀਆਂ ਖੇਡਾਂ ਦੇ ਮੁਤਾਬਿਕ। ਕੀ ਮਕਸਦ ਵਾ ਔਰ ਕਿੱਥੋਂ ਚੱਲੀ ਤੇ ਕਿੱਥੋਂ ਤੱਕ ਜਾਏਗੀ?
ਦੇਖੋ ਜੀ, ਬੜੀ ਖੁਸ਼ੀ ਦੀ ਗੱਲ ਹੈ ਕਿਉਂਕਿ ਪਿਛਲੇ ਸਾਲ ਵੀ ਜਿਹੜੀ ਖੇਡਾਂ ਵਤਨ punjab ਦੀਆਂ ਹੋਈਆਂ ਸੀ, ਉਹਦੇ ਵਿੱਚ punjab ਦੇ ਵਿੱਚ ਘੱਟੋ ਘੱਟ ਨਹੀਂ ਤਿੰਨ ਲੱਖ ਬੱਚਿਆਂ ਨੇ ਜਿਹੜਾ ਹਿੱਸਾ ਲਿਆ। ਔਰ ਮੈਂ ਇਹ ਗੱਲ ਮਹਿਸੂਸ ਕਰ ਰਿਹਾ ਵੀ ਜਿਹੜਾ ਐਰਕੀ ਸਾਡੀਆਂ ਜਦੋਂ ਬਾਹਰਲੇ ਮੁਲਕਾਂ ਦੇ ਵਿੱਚ ਵੀ ਸਾਡੇ ਬੱਚੇ ਖੇਡਣ ਗਏ ਆ, ਚਾਹੇ ਹਾਕੀ ਹੋ ਗਈ, ਹੋਰ ਵੀ ਗੇਮਾਂ ਹੋ ਗਈਆਂ, ਉਹਦੇ ਵਿੱਚ punjab ਦੇ ਵਿੱਚੋਂ ਨੌਜਵਾਨਾਂ ਨੇ ਕਾਫੀ ਆਪਣਾ ਜਿਹੜਾ ਰੋਲ ਅਦਾ ਕੀਤਾ ਔਰ punjab ਦਾ ਨਾਮ ਜਿਹੜਾ ਪਹਿਲੀਆਂ ਸਰਕਾਰਾਂ ਵੇਲੇ ਨਸ਼ਿਆਂ 'ਚ ਜ਼ਿਆਦਾ ਮੰਨਿਆ ਜਾਂਦਾ ਸੀ, ਅੱਜ ਖੇਡਾਂ ਦੇ ਵਿੱਚ ਉੱਭਰ ਕੇ ਅੱਗੇ ਆ ਰਿਹਾ। ਔਰ ਇਹ ਸਾਡਾ ਮੇਨ ਮਕਸਦ ਜਿਹੜਾ ਹੈ, punjab ਨੂੰ ਜਿਹੜਾ ਜਵਾਨੀ ਨੂੰ punjab ਦੀ ਨੂੰ ਸਾਂਭਣਾ, ਆਉਣ ਵਾਲਾ punjab ਦਾ ਫਿਊਚਰ ਜਿਹੜਾ ਭਵਿੱਖ ਆ, ਉਹਨੂੰ ਤਗੜੇ ਹੋ ਕੇ ਇੱਕ punjab ਦਾ ਨਾਮ ਰੋਸ਼ਨ ਕਰਾਉਣਾ। ਔਰ ਮੈਨੂੰ ਮਾਣ ਦੀ ਔਰ ਖੁਸ਼ੀ ਦੀ ਗੱਲ ਇਹ ਹੈ ਮੇਰੇ ਵਾਸਤੇ ਕਿਉਂਕਿ ਮਾਨ ਸਾਹਿਬ ਮੁੱਖ ਮੰਤਰੀ punjab, ਉਹਨਾਂ ਦੀ ਸੋਚ ਜਿਹੜੀ ਆ ਉਹ ਇਹੋ ਹੀ ਹੈ ਵੀ ਆਪਾਂ ਜਿਹੜਾ ਆਪਣਾ ਬੱਚੇ ਨੇ ਜਿਹੜੇ, ਇਹਨਾਂ ਨੂੰ ਆਪਾਂ ਖੇਡਾਂ ਦਾ ਇੱਕ ਜਿਹੜਾ ਇਹਦਾ ਨਸ਼ਾ ਲਾਈਏ ਖੇਡਾਂ ਦਾ, ਤਾਂ ਜੋ ਕਿ ਇਹ ਖੇਡਾਂ ਵੱਲ ਨੂੰ ਇੰਨੇ ਕੁ ਵਧੀਆ ਆਪਣੇ ਰੁਝਾਨ ਪੈਦਾ ਕਰਨ ਤੇ ਵਧੀਆ ਇਹਨਾਂ ਦੀ ਸਿਹਤ ਪੱਖੋਂ ਵੀ ਠੀਕ ਰਵੇ ਤੇ punjab ਦੀ ਤਰੱਕੀ ਵੀ ਜਿਹੜੀ ਨਾਲ ਰਵੇ।
ਇਹ ਜੋ ਪਿਛਲੇ ਸਾਲ ਵੀ ਵਤਨ punjab ਦੀਆਂ ਖੇਡਾਂ ਕਰਵਾਈਆਂ ਗਈਆਂ ਸੀ ਔਰ ਟਾਰਚ ਮਾਰਚ ਕੱਢਿਆ ਗਿਆ ਸੀ, ਉਹਦੇ ਨਾਲ ਕਿੰਨਾ ਕੁ ਫਰਕ ਸਮਝਦੇ ਹੋ, ਬੱਚਿਆਂ ਦਾ ਕਿੰਨਾ ਕੁ ਰੁਝਾਨ ਵਧਿਆ?
ਹੂੰ ਇਹ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜਿਹੜੇ ਦੇ ਅੱਗੇ ਸੈਕਿੰਡ ਰਹਿ ਗਏ ਉਹਨਾਂ ਦਾ ਯਾਰ ਕੀ ਮਨ ਆ ਵੀ ਆਪਾਂ ਫਸਟ ਆਉਣਾ ਜੀ। ਜਿਹੜੇ ਫਸਟ ਵਾਲੇ ਨੇ ਉਹਨਾਂ ਨੂੰ ਇਹ ਆ ਵੀ ਆਪਾਂ ਪੋਜੀਸ਼ਨ ਸੰਭਾਲ ਕੇ ਰੱਖਣੀ ਹੈ। ਜਿਹੜੇ ਥਰਡ ਵਾਲੇ ਨੇ ਉਹ ਚਾਹੁੰਦੇ ਨੇ ਵੀ ਆਪਾਂ ਫਸਟ ਆਉਣਾ। ਸੋ ਅੱਗੇ ਨਾਲੋਂ ਕੰਪੀਟੀਸ਼ਨ ਜਿਹੜਾ ਵਾ ਉਹ ਖੇਡਾਂ ਦਾ ਚੱਲ ਪਿਆ, ਜਿਹੜਾ ਕਿ ਅੱਗੇ ਖੇਡਾਂ ਦਾ ਕੰਪੀਟੀਸ਼ਨ ਖਤਮ ਹੋ ਗਿਆ ਸੀ। ਬੱਚੇ ਜਿਹੜੇ ਸੀ ਉਹਨਾਂ ਵੱਲ ਇੰਨਾ ਫੋਕਸ ਨਹੀਂ ਸੀ ਦਿੱਤਾ ਜਾ ਰਿਹਾ। ਆ ਹੁਣ ਜਿਹੜੀ ਹਾਕੀ ਦੀ ਟੀਮ ਆ ਜਿਹੜੀ ਜਿੱਤ ਕੇ ਆਈ ਆ, ਮੈਂ ਕਹਿ ਸਕਦਾ ਉਹਦੇ ਵਿੱਚੋਂ ਮਾਣਯੋਗ ਮੁੱਖ ਮੰਤਰੀ punjab ਨੇ ਇੱਕ ਇੱਕ ਪਲੇਅਰ ਨੂੰ ਕਰੋੜ ਕਰੋੜ ਰੁਪਈਆ ਦਿੱਤਾ, ਪਲੱਸ ਜੇ ਕਰੋੜ ਕਰੋੜ ਦਿੱਤਾ ਤੇ ਨੌਕਰੀਆਂ ਵੀ ਨਾਲ ਹੋਣਗੀਆਂ। ਸੋ ਸਾਡਾ ਇਹ ਕੰਸੈਪਟ ਇਹ ਆ ਵੀ punjab ਦਾ ਜਿਹੜਾ ਜਿਹੜੇ ਬੱਚੇ ਨੇ ਉਹਨਾਂ ਨੂੰ ਇਹ ਪਤਾ ਲੱਗੇ ਵੀ ਸਾਡੀਆਂ ਖੇਡਾਂ ਜੇ ਆਪਾਂ ਵਧੀਆ ਲੈਵਲ ਤੇ ਖੇਡਦੇ ਹਾਂ ਤੇ ਕੱਲ੍ਹ ਨੂੰ ਸਰਕਾਰ ਸਪੋਰਟ ਵੀ ਕਰਦੀ ਆ ਤੇ ਪਿਆਰ ਵੀ ਕਰਦੀ ਆ।
ਸੇ ਵੀ ਸਾਨੂੰ ਜਿਹੜੀ ਆ ਮਾਨ ਸਰਕਾਰ ਨੇ ਜਿਹੜੀ ਆ ਯੋਜਨਾ ਸ਼ੁਰੂ ਕੀਤੀ ਆ ਖੇਡਾਂ ਵਤਨ punjab ਦੀਆਂ, ਇਹ ਬਹੁਤ ਵਧੀਆ ਆ। ਹਰ ਸਪੋਰਟਸਮੈਨ ਜਿਹੜਾ ਇਹ ਇਹਦੇ ਵਿੱਚ ਭਾਗ ਲੈਣ ਜਾਂਦਾ। ਜਿਹੜਾ ਸਾਡਾ ਸੈਂਟਰ ਆ ਘੁੰਮਣ ਕਲਾਂ ਦਾ, ਸਾਡੇ ਉੱਥੇ ਆਪਣਾ ਸੈਂਟਰ ਆ ਅਤੇ ਜਿੰਨੇ ਵੀ ਆ ਬੱਚੇ ਆ ਸਾਰੇ ਇਹਨਾਂ ਵਿੱਚ ਹਿੱਸਾ ਲੈਣਗੇ ਅਤੇ ਅੱਗੇ ਵਧਣਗੇ।
ਮਕਸਦ ਇਹਦਾ ਹੈ ਵੀ ਨੌਜਵਾਨਾਂ ਨੂੰ ਸਪੋਰਟਸ ਦੇ ਪ੍ਰਤੀ ਅਵੇਅਰ ਕਰਨਾ, ਤਾਂ ਕਿ ਜਿਵੇਂ ਸਾਡੇ ਅਸੀਂ ਪਿੱਛੇ ਵੇਖੀਏ, ਸਾਡੇ ਦੋ ਸਾਲਾਂ ਸਾਡਾ ਉਲੰਪਿਕ ਮੈਡਲ ਆ ਰਿਹਾ, ਇਹ ਸਿਰਫ ਉਹਨਾਂ ਦੀ ਬਦੌਲਤ ਹੀ ਹੈ, ਕਿਉਂਕਿ ਜਿੰਨਾ ਜਿੰਨਾ ਚਿਰ ਸਾਡਾ ਗਰਾਸ ਰੂਟ 'ਤੇ ਕੰਮ ਨਹੀਂ ਹੋਊਗਾ, ਓਨਾ ਚਿਰ ਸਾਡੀ ਨੈਸ਼ਨਲ ਲੈਵਲ 'ਤੇ, ਇੰਟਰਨੈਸ਼ਨਲ ਲੈਵਲ 'ਤੇ ਨਹੀਂ ਰਹਿ ਸਕਦੇ। ਸੋ ਖੇਡਾਂ ਵਤਨ punjab ਦੀਆਂ ਦਾ ਇੱਕ ਜ਼ਰੀਆ ਆ ਸਪੋਰਟਸ ਨੂੰ ਪਿੰਡਾਂ ਪਿੰਡ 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 ਤੱਕ ਲੈ ਕੇ ਜਾਣਾ, ਤਾਂ ਕਿ ਸਪੋਰਟਸ ਪ੍ਰਮੋਟ ਹੋਵੇ, ਖੇਡਾਂ ਪ੍ਰਮੋਟ ਹੋਵੇ। ਔਰ ਸਭ ਤੋਂ ਵੱਡੀ ਗੱਲ ਇਹ ਵੀ ਨੌਜਵਾਨ ਜਿਹੜੇ ਨੌਕਰੀ ਦੀ ਨ- ਫਿਕਰ ਹੁੰਦਾ, ਤੇ ਸਪੋਰਟਸ ਇੱਕ ਇਹੋ ਜਿਹੇ ਇਹੋ ਜਿਹਾ ਜ਼ਰੀਆ ਜਿੰਨਾ ਆਪਾਂ ਨੌਕਰੀ ਵੀ ਲੈ ਸਕਦੇ ਹਾਂ। ਸ- ਸਰਕਾਰ ਨੇ ਉਹਦੇ ਵਿੱਚ ਕੋਟਾ ਵੀ ਆਪਣਾ ਕੀਤਾ। ਜੇ ਆਪਾਂ ਪੀ ਸੀ ਐਸ ਅਫਸਰ ਦੀ ਗੱਲ ਕਰਦੇ ਹਾਂ, ਮੈਡਮ ਆਪਾਂ ਗੱਲ ਕਰਦੇ ਹਾਂ, ਤੇ ਉਹਦੇ ਵਿੱਚ ਵੀ ਸਾਡਾ ਕੋਟਾ ਸਪੋਰਟਸ ਦਾ। ਸੋ ਇਹੀ ਅਵੇਅਰਨੈਸ ਨੂੰ ਫੈਲਾਉਣ ਵਾਸਤੇ ਮਾਨ ਸਰਕਾਰ ਵੱਲੋਂ ਇਹ ਉਪਰਾਲਾ ਕੀਤਾ ਗਿਆ। ਇਹਦਾ ਅੱਜ ਇਹ ਤੀਸਰਾ ਸੈਸ਼ਨ ਹੈ।
ਤੁਸੀਂ ਗਰਾਸ ਰੂਟ ਦੀ ਗੱਲ ਕੀਤੀ ਹੈ, ਗਰਾਸ ਰੂਟ ਦੇ ਉੱਤੇ ਕਿੰਨਾ ਕੁ ਰਿਸਪੌਂਸ ਇਸ ਚੀਜ਼ ਨਾਲ ਮਿਲਦਾ ਦਿਖਾਈ ਦੇ ਰਿਹਾ?
ਹਾਂਜੀ, ਵੈਸੇ ਬਲਾਕ ਲੈਵਲ ਤੋਂ ਸਾਡੀਆਂ ਗੇਮਾਂ ਸ਼ੁਰੂ ਹੁੰਦੀਆਂ ਨੇ। ਇਹਨਾਂ ਬਹੁਤ ਜ਼ਿਆਦਾ ਰਿਸਪੌਂਸ ਬੱਚਿਆਂ ਵਿੱਚ ਆ ਰਿਹਾ। ਬੱਚੇ ਮਾਪੇ ਆਪਣੇ ਆਪ ਨੂੰ ਰਜਿਸਟਰਡ ਵੀ ਕਰ ਰਹੇ ਨੇ ਖੇਡਾਂ ਵਿੱਚ, ਆਪਣੇ ਆਪ ਨੂੰ ਇਨਵੋਲਵ ਵੀ ਕਰ ਰਹੇ ਨੇ। ਪੇਰੈਂਟਸ ਵੀ ਬਹੁਤ ਅਵੇਅਰ ਹੋਏ ਇਹਨਾਂ ਕਰਕੇ ਵੀ ਸਰਕਾਰ ਵੱਲੋਂ ਕੋਈ ਨਾ ਕੋਈ ਉਪਰਾਲਾ ਕੀਤਾ ਗਿਆ ਤਾਂ ਕਿ ਸਾਡੇ ਬੱਚੇ ਜਿਹੜੇ ਨਸ਼ਿਆਂ ਤੋਂ ਦੂਰ ਰਹਿਣ।
ਖੇਡਾਂ ਦੀ ਗੱਲ ਕਰਦੇ ਹਾਂ, ਕਿਹੜੀ ਕਿਹੜੀਆਂ ਖੇਡਾਂ ਇਹ 'ਚ ਬੱਚਿਆਂ ਨੂੰ ਸਿੱਖਣ ਨੂੰ ਮਿਲਦੀਆਂ ਨੇ ਜਾਂ ਕਿਹੜੀ ਕਿਹੜੀ ਖੇਡਾਂ ਦੇ ਵਿੱਚ ਕਰਦੇ?
ਖੇਡਾਂ ਵਤਨ punjab ਦੀਆਂ।
ਖੇਡਾਂ ਵਤਨ punjab ਦੀਆਂ ਵਿੱਚ ਜਿੰਨੀਆਂ ਸਾਡੀਆਂ ਇੰਟਰਨੈਸ਼ਨਲ ਲੈਵਲ 'ਤੇ ਖੇਡਾਂ ਨੇ, ਆਪਾਂ handball, football, volleyball, rugby, all type of game ਜਿਹੜੀ ਸਾਡੀਆਂ ਨੇ, ਸਾਡੀ ਅਕੋਰਡਿੰਗ ਟੂ ਸਪੋਰਟਸ ਪਾਲਿਸੀ ਹੈ, ਉਹ ਸਾਰੀਆਂ ਇਹਦੇ ਵਿੱਚ ਇਨਵੋਲਵ ਨੇ। ਔਰ ਸਾਡਾ ਇਹੀ ਮੈਸੇਜ ਆ, ਸਾਡਾ being a coach, being a D S O, being a director sports, ਜਾਂ ਵੀ ਇਹ ਮੈਕਸੀਮਮ ਬੱਚੇ ਜਿਹੜੇ ਆ ਨਾ ਖੇਡਾਂ ਵਿੱਚ ਆਪਣਾ ਭਾਗ ਲੈਣ, ਤਾਂ ਕਿ ਬੱਚੇ ਦੀ ਤੰਦਰੁਸਤੀ ਰਹੇ ਅਤੇ ਉਹ ਇੱਕ ਵਧੀਆ ਸਮਾਜ ਸਿਰਜਣ ਸਕਣ। ਧੰਨਵਾਦ।
ਬੱਚੇ।